ਅੱਧੀਆਂ ਗੁਲਾਬ ਰੰਗੀਆਂ ਸੋਜ ਪੈ ਕੇ ਪਟਣ ਤੇ ਆਈਆਂ, ਜੰਗਲਾਂ ਦੇ ਪੱਤਿਆਂ ਨੇ ਉਹਦੇ ਪੱਬਾਂ ਤੇ ਬੂਟੀਆਂ ਪਾਈਆਂ। ਹਿੱਕ ਵਿੱਚ ਲੈ ਕੇ ਸੌਂ ਗਿਆ, ਦੁੱਖ ਆਪਣਾ ਤੇ ਪੀੜ ਪਰਾਈ। ਚੰਨ ਮਾਤਾ ਗੁਜਰੀ ਦਾ ਸੁੱਤਾ ਕੰਡਿਆਂ ਦੀ
ਸੇਜ ਵਿਛਾਈ।
ਤੇ ਪਿਆਰਿਓ, ਇਧਰੋਂ ਮਹਾਰਾਜ ਇਹ ਸਫ਼ਰ ਤੈਅ ਕਰ ਰਹੇ ਨੇ, ਇਧਰੋਂ ਉਹ ਠੰਡੇ ਬੁਰਜ ਦੀਆਂ ਠੰਡੀਆਂ ਹਵਾਵਾਂ। 70 ਸਾਲ ਦੀ ਮਾਂ ਹੈ ਧੰਨ ਮਾਤਾ ਗੁਜਰ। ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਛੋਟੇ ਸਾਹਿਬਜ਼ਾਦੇ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ, ਛੋਟੇ ਸਾਹਿਬਜ਼ਾਦੇ ਔਰ ਮਾਤਾ ਜੀ। ਪਰਿਵਾਰ ਵਿਛੋੜਾ ਪਿਆ, ਵੀਰਾਂ ਨਾਲ ਵੀਰ ਵਿਛੜੇ ਨੇ, ਪਰਿਵਾਰ ਵਿਛੜਿਆ, ਲੋਕ ਮਰ ਕੇ ਵਿਛੜਦੇ ਨੇ। ਇਹ ਉਹ ਪਰਿਵਾਰ ਵਿਛੋੜਾ ਸੀ ਜਿਹੜੇ ਜਿਉਂਦੇ ਵਿਛੜੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਭੈਣੋ, ਦੁਬਾਰਾ ਕੌਣ ਨਹੀਂ ਮਿਲਦਾ ਜਿਹੜਾ ਵਿਛੜ ਜਾਵੇ? ਤੇ ਵਿਛੜਦਾ ਕਿਹੋ ਜਿਹਾ ਹੁੰਦਾ? ਉਹ ਮਰ ਕੇ ਵਿਛੜਦਾ। ਛੱਜੂ ਰਾਮ ਨੇ ਲਿਖਿਆ, ਜਿਹੜੀਆਂ ਸੂਰਤਾਂ ਚੜ੍ਹਨ ਚੁਬਾਰਿਆਂ, ਇੱਕ ਦਿਨ ਚਿਖਾ ਤੇ ਚੜ੍ਹਦੀਆਂ ਵੇਖੀਆਂ ਮੈਂ। ਜਿਨ੍ਹਾਂ ਜ਼ੁਲਫਾਂ ਨੂੰ ਉਤਰਦੇ ਤੇਲ ਲੱਗੇ, ਵਾਂਗ ਘਾਸ ਦੇ ਸੜਦੀਆਂ ਦੇਖੀਆਂ ਮੈਂ। ਛੱਜੂ ਰਾਮਾ, ਜੋ ਸੂਰਤਾਂ ਛੱਡ ਜਹਾਨ ਗਈਆਂ, ਮੁੜ ਕੇ ਪਿੰਡ ਨਾ ਵੜਦੀਆਂ ਦੇਖੀਆਂ। ਉਹ ਲੋਕ ਮਰ ਕੇ ਵਿਛੜਦੇ ਵੇਖੇ ਨੇ, ਪਰ ਕਲਗੀਆਂ ਵਾਲੇ ਦਾ ਪਰਿਵਾਰ ਜਿਹੜਾ ਉਹ ਜਿਉਂਦਿਆਂ ਵਿਛੜਿਆ, ਮੁੜ ਕੇ ਮਿਲਿਆ ਨਹੀਂ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਅਰਬੀ ਰਾਗ ਵਾਹ। ਹੁਣ ਕੰਮੋ ਮਾਸ਼ਕੀ ਦੇ ਘਰ ਹੁੰਦਿਆਂ ਗੰਗੂ ਬ੍ਰਾਹਮਣ ਨੇ ਆਪਣੇ ਘਰ ਲੈ ਜਾਣਾ। ਉਹ ਪਾਪ ਖੱਟਿਆ ਗੰਗੂ ਨੇ, ਸਾਰੀ ਜ਼ਿੰਦਗੀ ਦੀ ਲਾਹਨਤ।
ਗੁਰੂ ਘਰ ਨਾਲ ਦਗਾ ਕਮਾ ਕੇ ਮੱਥੇ ਕਲੰਕ ਲਵਾਇਆ, ਅੱਜ ਤੱਕ ਲਾਹਨਤਾਂ ਪੈ ਰਹੀਆਂ ਨੇ ਔਰ ਆਉਂਦੀ ਦੁਨੀਆ, ਰਹਿੰਦੀ ਦੁਨੀਆ ਤੱਕ ਪੈਂਦੀਆਂ ਰਹਿਣਗੀਆਂ। ਸਾਹਿਬਜ਼ਾਦਿਆਂ ਨੂੰ ਸੂਬੇ ਵਜ਼ੀਰ ਖਾਨ ਨੇ ਠੰਡੇ ਬੁਰਜ ਵਿੱਚ ਰੱਖਿਆ। ਉਹ ਠੰਡਾ ਬੁਰਜ ਜਿਹੜਾ ਗਰਮੀ ਦੇ ਦਿਨਾਂ ਵਿੱਚ ਸੀਤ ਮਾਰਦਾ ਸੀ, ਉਹ ਪੋਹ ਦੇ ਮਹੀਨੇ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਨਾ ਕੋਈ ਵਸਤਰ, ਨਾ ਕੋਈ ਲੀੜਾ ਤਨ ਤੇ ਨਾ ਦੇਣ ਦੇ ਹੁਕਮ ਦਿੱਤੇ। ਜਿਹੜਾ ਇਹਨਾਂ ਦੀ ਖਿਦਮਤ ਕਰੇਗਾ, ਜਿਹੜਾ ਇਹਨਾਂ ਦੀ ਹਿਫਾਜ਼ਤ ਕਰੇਗਾ, ਇਹਨਾਂ ਦਾ ਹਮਦਰਦੀ ਹੋਏਗਾ, ਉਹਦਾ ਟੱਬਰ ਕੋਹਲੂ ਦੇ ਪੀੜੇ ਪੀੜ ਦਿੱਤਾ ਜਾਏਗਾ। ਇਹ ਹੁਕਮ ਨਾਲ ਦਿੱਤੇ। ਜਦੋਂ ਪਤਾ ਹੋਵੇ ਨਾ ਵੀ ਮੌਤ ਹੈ, ਆ ਰਾਹ ਤੇ ਤੁਰਨ ਲੱਗਿਆਂ ਮੌਤ ਹੈ, ਫਿਰ ਵੀ ਉਹ ਰਾਹ ਤੇ ਬੰਦਾ ਤੁਰਦਾ। ਦੋ ਲੋਕ ਹੁੰਦੇ ਨੇ, ਬਾਬਾ ਜੀ ਦੱਸਦੇ ਹੁੰਦੇ ਸੀ, ਉਹ ਰਾਹ ਤੇ ਤੁਰਨ ਵਾਲੇ ਦੋ ਲੋਕ ਹੁੰਦੇ ਨੇ, ਜਾਂ ਅਣਜਾਣ ਜਾਂ ਫਿਰ ਰੱਬ ਦੇ ਆਸ਼ਿਕ। ਗੱਜ ਕੇ ਬੋਲੋ ਸਤਿਨਾਮ।
ਸ੍ਰੀ ਵਾਹਿਗੁਰੂ ਜੀ।
ਰੱਬ ਦੇ ਆਸ਼ਿਕ। ਇੱਥੇ ਖਲੋਣਾ ਹੀ ਸੱਚਾ ਇਸ਼ਕ ਹੈ। ਹਕੀਕੀ ਤੇ ਮਜਾਜੀ ਦੋ ਇਸ਼ਕ ਨੇ। ਮਜਾਜੀ ਇਹ ਦੁਨੀਆ ਦਾ ਇਸ਼ਕ ਹੈ ਜਿਹੜਾ ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਓ, ਜੇ ਬੰਦੇ ਵਿਛੜਿਓ ਮੋਇਆ ਨਾ ਜਾਈ ਛੋੜ।
ਛੋੜ।
ਉਹ ਇਸ਼ਕ ਦੀ ਬਾਤ ਹੈ ਜਿਹਨੂੰ ਬਾਬਾ ਨਾਨਕ ਕਹਿੰਦੇ, ਪਹਿਲਾ ਮਰਨ ਕਬੂਲ, ਕਬੂਲ, ਜੀਵਨ ਕੀ
ਛੱਡ ਆਸ।
ਛੱਡ ਆਸ। ਉਹ ਫਿਰ ਰਾਹ ਤੇ ਪਤਾ ਸੀ ਕਿ ਰਾਹ ਦਾ ਪੈਂਡਾ ਮੌਤ ਹੈ, ਫਿਰ ਵੀ ਬਾਬਾ ਮੋਤੀ ਰਾਮ ਮਹਿਰੇ ਨੇ ਤੈਅ ਕੀਤਾ। ਗੱਜ ਕੇ ਬੋਲੋ ਸਤਿਨਾਮ।
ਸ੍ਰੀ ਵਾਹਿਗੁਰੂ ਜੀ।
ਬਾਬਾ ਮੋਤੀ ਰਾਮ ਮਹਿਰੇ ਨੇ ਦੁੱਧ ਦੀ ਸੇਵਾ ਕੀਤੀ, ਘਰ ਵਾਲੀ ਦੇ ਗਹਿਣੇ ਵੇਚ ਤੇ, ਭਾਂਡੇ ਵੇਚ ਤੇ, ਕੁਝ ਨਹੀਂ ਕੋਲ ਰੱਖਿਆ। ਜਿਹੜੇ ਰੱਬ ਦੇ ਆਸ਼ਿਕ ਹੁੰਦੇ ਨੇ ਨਾ, ਬਸ ਫਿਰ ਉਹ ਆ ਸੰਸਾਰਕ। ਮੈਂ ਪਹਿਲਾਂ ਬੇਨਤੀ ਕਰਕੇ ਹਟਿਆ ਭੰਗੂ ਸਾਹਿਬ ਜੀ ਨੂੰ, ਜਿਨ੍ਹਾਂ ਨੂੰ ਰੱਬ ਦਾ ਇਸ਼ਕ ਹੈ, ਉਹ ਫਿਰ ਸੰਸਾਰ ਦੇ ਮਾਇਆ, ਸੰਸਾਰ ਦੇ ਲੋਭ ਨਹੀਂ ਵੇਖਦੇ। ਉਹ ਬਿਰਤੀਆਂ ਤੋਂ ਤਾਂਹ ਉੱਠੀਆਂ ਹੁੰਦੀਆਂ ਰੂਹਾਂ ਨੇ, ਤਾਂਹ ਉੱਪਰ ਉੱਠੀਆਂ ਰੂਹਾਂ ਨੇ। ਉਹਨਾਂ ਨੇ ਸੰਸਾਰ ਤੋਂ ਸਾਰਾ ਕੁਝ ਵੇਚਤਾ। ਬਾਬੇ ਮੋਤੀ ਰਾਮ ਮਹਿਰੇ ਦੀ ਸ਼ਿਕਾਇਤ ਲਾਉਣ ਵਾਲਾ ਵੀ ਗੰਗੂ ਦਾ ਰਿਸ਼ਤੇਦਾਰ ਸੀ। ਗੰਗੂ ਦੇ ਮਾਮੇ ਦਾ ਮੁੰਡਾ ਸੀ ਪੰਮਾ, ਜਿਹੜਾ ਉਹ ਰਸੋਈ ਘਰ ਵਿੱਚ ਨਾਲ ਰੋਟੀਆਂ ਲਾਹੁੰਦਾ ਸੀ। ਉਹਨੇ ਸ਼ਿਕਾਇਤ ਲਾਈ ਸੀ, ਇਹ ਬਾਬੇ ਮੋਤੀ ਰਾਮ ਮਹਿਰੇ ਨੇ ਦੁੱਧ ਦੀ ਸੇਵਾ ਕੀਤੀ ਸਾਹਿਬਜ਼ਾਦਿਆਂ ਦੀ। ਸਤਿਨਾਮ।
ਸ੍ਰੀ ਵਾਹਿਗੁਰੂ ਜੀ।
ਤੇ ਪਿਆਰਿਓ, ਗੰਗੂ ਦੇ ਤਾਂ ਖਾਨਦਾਨ ਦੇ ਵਿੱਚ ਖੂਨ ਖੂਨ ਚ ਬੇਈਮਾਨੀ ਰਚੀ ਹੋਈ ਸੀ।
ਖੂਨ ਖੂਨ ਵਿੱਚ ਬੇਈਮਾਨੀ ਰਚੀ ਹੋਈ ਸੀ, ਪਰ ਰੱਬ ਦੇ ਪਿਆਰਿਆਂ ਦੇ ਖੂਨ ਖੂਨ 'ਚ ਸ਼ਹਾਦਤਾਂ ਰਚੀਆਂ ਹੁੰਦੀਆਂ, ਉਹਨਾਂ ਦੇ ਖੂਨ ਖੂਨ 'ਚ ਸਿਮਰਨ ਰਚਿਆ ਹੁੰਦਾ ਹੈ। ਖੂਨ ਖੂਨ ਦੇ ਵਿੱਚ ਉਹਨਾਂ ਦੇ ਜ਼ਰਰੇ ਜ਼ਰਰੇ ਦੇ ਵਿੱਚ ਸ਼ਹਾਦਤ ਦਾ ਕਿਣਕਾ। ਦਾਦੇ ਪੜਦਾਦੇ ਜਿਨ੍ਹਾਂ ਦੇ ਸ਼ਹਾਦਤਾਂ ਪਾਉਂਦੇ ਆਏ, ਉਹਨਾਂ ਦੇ ਅੱਗੇ ਬੱਚੇ ਕਿੱਦਾਂ ਡੋਲ ਸਕਦੇ ਨੇ? ਗੱਜ ਕੇ ਬੋਲੋ ਸਤਿਨਾਮ
ਸ਼੍ਰੀ ਵਾਹਿਗੁਰੂ ਜੀ।
ਹੁਣ ਸਾਹਿਬਜ਼ਾਦਿਆਂ ਨੂੰ ਕਚਹਿਰੀ ਵਿੱਚ ਪੇਸ਼ ਕੀਤਾ ਗਿਆ। ਬੜੇ ਲਾਲਚ, ਪਹਿਲਾਂ ਲਾਲਚ ਦਿੱਤੇ ਗਏ, ਮੋਹਰਾਂ ਨਾਲ ਤੋਲ ਦਿੱਤਾ ਜਾਏਗਾ, ਉੱਚ ਦੇ ਪੀਰ ਬਣਾ ਦਿੱਤੇ ਜਾਓਗੇ ਸਾਡੇ ਮਜ਼ਹਬ ਦੇ, ਬੇਗਮਾਂ ਦੇ ਡੋਲੇ ਦਿੱਤੇ ਜਾਣਗੇ। ਪਹਿਲਾਂ ਬੰਦੇ ਨੂੰ ਲਾਲਚ ਨਾਲ ਮਨਾਇਆ ਜਾਂਦਾ, ਜੇ ਲਾਲਚ ਨਾਲ ਨਾ ਮੰਨੇ ਫਿਰ ਬੰਦੇ ਨੂੰ ਡਰਾਇਆ ਜਾਂਦਾ ਕਿ ਡਰ ਨਾਲ ਮੰਨ ਜੇ। ਦੂਨਾ ਸਿੰਘ ਹੰਡੂਰੀਆ ਲਿਖਦਾ ਆਪਣੇ ਗ੍ਰੰਥ ਦੇ ਵਿੱਚ, ਉਸ ਸਮੇਂ ਦਾ ਵਾਕਿਆ ਨਵੀਸ ਦੂਨਾ ਸਿੰਘ ਹੰਡੂਰੀਆ ਕਹਿੰਦਾ ਹੈ, ਜਦੋਂ ਸਾਹਿਬਜ਼ਾਦੇ ਲਾਲਚ ਨਾਲ ਨਾ ਮੰਨੇ, ਜ਼ਾਲਮਾਂ ਨੇ ਪੀਪਲ ਬੰਨ੍ਹ ਗੁਲੇਲੇ ਮਾਰੇ, ਫਿਰ ਸਾਹਿਬਜ਼ਾਦਿਆਂ ਨੂੰ ਪਿੱਪਲਾਂ ਦੇ ਨਾਲ ਬੰਨ੍ਹ ਕੇ ਅੱਖਾਂ 'ਚ ਗੁਲੇਲਾਂ ਦੇ ਰੋੜੇ ਵੀ ਮਾਰੇ। ਇੱਥੇ ਤੱਕ ਦੂਨਾ ਸਿੰਘ ਹੰਡੂਰੀਏ ਨੇ ਲਿਖਿਆ ਹੈ, ਸਾਹਿਬਜ਼ਾਦਿਆਂ ਦੀ ਹੱਥਾਂ ਦੇ ਨਹੁੰ ਤੱਕ ਖਿੱਚ ਲਏ ਸੀ, ਉਂਗਲਾਂ ਦੇ ਪੋਟੇ ਸਾੜੇ ਗਏ। ਸਾਹਿਬਜ਼ਾਦਿਆਂ ਨੂੰ ਛਟੀਆਂ ਦੇ ਨਾਲ ਜ਼ਾਲਮਾਂ ਨੇ ਬੜਾ ਮਾਰਿਆ, ਸਰੀਰ ਤੇ ਲਾਸ਼ਾਂ ਪਈਆਂ, ਖੂਹ 'ਚ ਪੁੱਠੇ ਲਟਕਾਇਆ ਗਿਆ, ਪਰ ਸਾਹਿਬਜ਼ਾਦੇ ਕਿਸੇ ਵੀ ਕੀਮਤ ਵਿੱਚ ਡੋਲੇ ਨਹੀਂ। ਉਹ ਰੱਬ ਦੇ ਪਰਵਾਨੇ ਸੀ, ਸ਼ਹਾਦਤ ਦੇ ਪਰਵਾਨੇ ਸੀ। ਤੇ ਜਿਹੜੇ ਸ਼ਹਾਦਤ ਦੇ ਪਰਵਾਨੇ ਹੁੰਦੇ ਨੇ ਨਾ, ਉਹ ਤਾਂ ਮੌਤ ਤੋਂ ਡਰਦੇ ਹੀ ਨਹੀਂ।